ਦਾ ਗਰਾਊਂਡ ਦੇ ਵਿੱਚ ਜਿੱਥੇ ਇਕੱਠੇ ਹੋਏ ਸੀ, ਉੱਥੋਂ ਕਿਸਾਨਾਂ ਤੇ ਮਜ਼ਦੂਰਾਂ ਨੇ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 34 ਸੈਕਟਰ ਤੋਂ 17 ਸੈਕਟਰ ਦਾ ਜਿਹੜਾ ਮਟਕਾ ਚੌਂਕ ਆ, ਉੱਥੇ ਤੱਕ ਮਾਰਚ ਕਰਨਾ ਤੇ ਸਾਰੇ ਮਜ਼ਦੂਰ ਕਿਸਾਨ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਤੇ ਤੁਸੀਂ ਦੇਖ ਰਹੇ ਹੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਖੇਤ ਮਜ਼ਦੂਰ ਯੂਨੀਅਨ ਨੇ ਪੰਜਾਬ ਸਰਕਾਰ ਨੂੰ ਖੇਤੀ ਨੀਤੀ ਜਿਹੜੀ ਨਵੀਂ ਆ, ਉਹਨੂੰ ਬਣਾਉਣ ਦੇ ਮੰਗ ਤੇ ਲੈ ਕੇ ਜੋ 5 ਦਿਨਾਂ ਦਾ ਇੱਕ ਧਰਨਾ 1 ਤਰੀਕ ਤੋਂ 5 ਤਰੀਕ ਤੱਕ ਸੈਕਟਰ 34 ਦੇ ਗਰਾਊਂਡ ਦੇ ਵਿੱਚ ਲਾਇਆ ਜਾ ਰਿਹਾ ਤੇ ਉਹਦੇ ਸੰਬੰਧ ਦੇ ਵਿੱਚ ਅੱਜ 34 ਸੈਕਟਰ ਤੋਂ ਮਟਕਾ ਚੌਂਕ ਤੱਕ ਇੱਕ ਮਾਰਚ ਕੀਤਾ ਜਾ ਰਿਹਾ। ਇਹ ਤੁਸੀਂ ਦੇਖ ਰਹੇ ਹੋ ਕਿ ਅੱਗੇ ਜਿਹੜੀ ਚੰਡੀਗੜ੍ਹ ਪੁਲਿਸ ਆ, ਉਹਨੇ ਬੈਰੀਕੇਡਿੰਗ ਕੀਤੀ ਹੋਈ ਆ, ਲੇਕਿਨ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਸੀ ਕਿ ਵੀ ਜਾਬਤੇ 'ਚ ਰਹਿ ਕੇ ਵੀ 1000 ਮਜ਼ਦੂਰ ਤੇ ਕਿਸਾਨ, ਔਰਤਾਂ ਤੇ ਮਰਦ ਔਰ ਸ਼ਾਂਤਮਈ ਮਾਹੌਲ ਦੇ ਵਿੱਚ ਜਾਣਗੇ ਤੇ ਮਟਕਾ ਚੌਂਕ ਤੱਕ ਉਹ ਆਪਦੀ ਇੱਕ ਰੈਲੀ ਕਰਕੇ ਜਿਹੜਾ ਆਪਦਾ ਮੰਗ ਆ, ਉਹਨੂੰ ਸਰਕਾਰ ਦੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਤੇ ਜਿਹੜਾ ਸੈਂਟਰ ਦਾ ਯੂਟੀ ਆ ਚੰਡੀਗੜ੍ਹ, ਉਹਦੇ ਸਾਹਮਣੇ ਆਪਦੀਆਂ ਮੰਗਾਂ ਰੱਖਣਗੇ ਵੀ ਜੋ ਖੇਤੀ ਨੀਤੀ ਆ, ਉਹਦੇ ਵਿੱਚ ਸੋਧ ਹੋਣੀ ਚਾਹੀਦੀ ਆ, ਤਾਂ ਕਿ ਜੋ ਪੰਜਾਬ ਦੀ ਖੇਤੀ ਆ ਉਹ ਬਚਾਈ ਜਾ ਸਕੇ, ਖੇਤੀ ਤੇ ਮਜ਼ਦੂਰੀ ਨੂੰ ਬਚਾਇਆ ਜਾ ਸਕੇ। ਤੇ ਮਾਰਚ ਦੇ ਵਿੱਚ, ਮਾਰਚ ਦੀਆਂ ਲਗਭਗ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੇ ਕੁਛ ਹੀ ਟਾਈਮ ਤੱਕ ਜਿਹੜਾ ਮਾਰਚ ਆ, ਉਹ 34 ਸੈਕਟਰ ਤੋਂ 17 ਸੈਕਟਰ ਮਟਕਾ ਚੌਂਕ ਦੇ ਵਿੱਚ ਪਹੁੰਚੇਗਾ। ਉਹ ਜਥੇਬੰਦੀ ਦਾ ਬੰਦਾ ਵੀਰੇ, ਵੀਡੀਓ ਬਣਾਉਣੀ।
ਜਿਹੜੀਆਂ ਉਹ ਵੀ ਨਜ਼ਰ ਆ ਰਹੀਆਂ ਨੇ ਅਤੇ ਇਸ ਦੇ ਨਾਲ ਨਾਲ ਜਿਹੜੇ ਖੇਤ ਮਜ਼ਦੂਰ ਸੰਘਰਸ਼
ਦੋਸਤੋ, 34 ਸੈਕਟਰ ਤੋਂ ਮਟਕਾ ਚੌਂਕ 17 ਤੱਕ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਾਰਚ ਕੀਤਾ ਜਾ ਰਿਹਾ। ਜੋ ਖੇਤੀ ਨੀਤੀ ਆ, ਜੋ ਪੰਜਾਬ ਸਰਕਾਰ ਨੇ ਬਾਹਰੋਂ ਬਣਾਈ ਆ, ਅਮਰੀਕਾ ਨੂੰ 6 ਕਰੋੜ ਰੁਪਇਆ ਦੇ ਕੇ ਮਾਹਰਾਂ ਨੂੰ ਕਿਹਾ ਵੀ ਤਿਆਰ ਕਰੋ, ਉਹ ਤੋਂ ਨਾ ਖੁਸ਼ ਨੇ ਮਜ਼ਦੂਰ ਤੇ ਕਿਸਾਨ। ਉਹ ਕਹਿ ਰਹੇ ਨੇ ਵੀ ਪੰਜਾਬ ਦੀਆਂ ਜਿਹੜੀਆਂ ਹਾਲਤਾਂ ਨੇ ਉਹਨੂੰ ਧਿਆਨ 'ਚ ਰੱਖਦੇ ਹੋਏ, ਖਾਸ ਕਰ ਮਾਲਵਾ ਜਿਹੜੀ ਬੈਲਟ ਆ ਜਿੱਥੇ ਨਰਮੇ ਦੀ ਖੇਤੀ ਹੁੰਦੀ ਸੀ, ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਜੋ ਨੀਤੀਆਂ ਨੇ ਉਹ ਬਣਾਈਆਂ ਜਾਣ। ਤਾਂ ਇਹਨੂੰ ਲੈ ਕੇ ਜੋ ਮਾਰਚ ਆ ਉਹ ਸ਼ੁਰੂ ਹੋ ਚੁੱਕਿਆ ਹੈ। ਇਹ March 34 ਸੈਕਟਰ ਤੋਂ ਲੈ ਕੇ ਇਹ ਮਟਕਾ ਚੌਂਕ 17 ਸੈਕਟਰ ਵਿੱਚ ਪਹੁੰਚੇਗਾ। ਜੋ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੇ, ਜੋ ਚਾਹੁੰਦੇ ਨੇ ਵੀ ਜੋ ਖੇਤੀ ਆ ਉਹ ਲਾਹੇਵੰਦ ਧੰਦਾ ਬਣੇ ਤੇ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਦੇ ਪੱਖ 'ਚ ਕਾਨੂੰਨ ਬਣਾਏ ਜਾਣ, ਤਾਂ ਕਰਕੇ ਜੋ ਖੇਤੀ ਆ ਉਹ ਬਚਾਈ ਜਾ ਸਕੇ ਤੇ ਮਜ਼ਦੂਰਾਂ ਕਿਸਾਨਾਂ ਦੇ ਜਿਹੜੀਆਂ ਖੁਦਕੁਸ਼ੀਆਂ ਵੱਧ ਰਹੀਆਂ ਨੇ ਉਹਨਾਂ ਤੇ ਰੋਕ ਲਾਈ ਜਾ ਸਕੇ ਤੇ ਜਿਹੜਾ ਪੰਜਾਬ ਦਾ ਪਾਣੀ ਆ ਜਾਂ ਪੰਜਾਬ ਦੀਆਂ ਫਸਲਾਂ ਨੇ ਉਹਨਾਂ ਤੇ ਗੱਲਬਾਤ ਕੀਤੀ ਜਾ ਸਕੇ।
ਮਾਰਚ ਦੀ ਇਜਾਜ਼ਤ ਜਿਹੜੀ ਦਿੱਤੀ ਗਈ।
ਜੋ ਮਾਰਚ ਆ, ਜੋ ਉਹਦੀ ਸ਼ੁਰੂਆਤ ਹੋ ਚੁੱਕੀ ਆ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ 1000 ਦੇ ਕਰੀਬ ਮਜ਼ਦੂਰ ਤੇ ਕਿਸਾਨ ਤੇ ਔਰਤਾਂ ਨੂੰ ਅਨੁਮਤੀ ਦਿੱਤੀ ਗਈ ਹੈ ਕਿ ਉਹ ਚੰਡੀਗੜ੍ਹ ਦੇ 17 ਸੈਕਟਰ ਤੱਕ ਪਹੁੰਚ ਸਕਦੇ ਨੇ। ਤੁਸੀਂ ਦੇਖਦੇ ਹੋ ਸਾਹਮਣੇ ਤੁਹਾਡੇ ਕਿ ਜੋ ਮਾਰਚ ਆ ਉਹ ਸ਼ੁਰੂ ਹੋ ਚੁੱਕਿਆ ਹੈ, ਜਿਹਦੇ ਵਿੱਚ ਆਪਾਂ ਦੂਰ ਤੱਕ ਦੇਖਦੇ ਹਾਂ ਔਰਤਾਂ, ਮਰਦ, ਕਿਸਾਨ ਇਹ ਇਹਦੇ ਵਿੱਚ ਹੈਗੇ ਨੇ, ਜਿਹਦੇ 'ਚ 1000 ਦੀ ਗਿਣਤੀ ਦਾ ਜੋ ਪ੍ਰਸ਼ਾਸਨ ਨੇ ਕਿਹਾ ਵੀ 1000 ਦੀ ਗਿਣਤੀ ਤੱਕ ਤੁਸੀਂ ਜੋ ਮਾਰਚ ਆ ਕੱਢ ਸਕਦੇ ਹੋ। ਤਾਂ ਆਪਾਂ ਦੇਖਦੇ ਹਾਂ ਕਿ ਇਹ 34 ਸੈਕਟਰ ਦਾ ਚੌਂਕ ਆ, ਜਿਹਦੇ ਇੱਕ ਪਾਸੇ 34, ਇੱਕ ਪਾਸੇ 21, ਆਪਾਂ 20 ਦੇਖ ਸਕਦੇ ਹਾਂ ਸੈਕਟਰ। ਤੇ ਇੱਥੋਂ ਜੋ ਮਾਰਚ ਆ ਉਹ ਸਟਾਰਟ ਹੋਣਾ ਤੇ ਜੋ ਮੰਗਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ, ਉਹ ਮੰਗਾਂ ਇਹ ਨੇ ਵੀ ਜੋ ਖੇਤੀ ਨੀਤੀ ਆ ਉਹਦੇ ਵਿੱਚ ਸੁਧਾਰ ਕੀਤਾ ਜਾਵੇ ਤੇ ਖੇਤੀ ਨੀਤੀ ਨਵੀਂ ਬਣਾਈ ਜਾਏ।
ਬਹੁਤ ਲੰਮੇ ਸਮੇਂ ਬਾਅਦ ਕਿਸਾਨ